ਪੰਜ ਸੌ ਰੁਪਏ ਦੀ single
King size, full size double bed ਦੀ, with pillow, with pillow.
double bed ਹਾਂ, ਮੰਨ ਲਾ ਆਹ ਇਹ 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 ਇਹਦੇ ਕਵਰ, ਹਾਂ, ਇਹਦੇ ਵਾਲੇ ਕਵਰ, ਹਾਂ ਜੀ
ਨਹੀਂ ਨਹੀਂ, ਕਵਰ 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 ਬਿਲਕੁਲ ਪੰਜ ਸੌ ਰੁਪਏ ਦੀ। ਉਸ ਤੋਂ ਬਾਅਦ ਜੇ ਤੁਸੀਂ ਬ੍ਰਾਂਡ ਤੇ ਚੱਲਣਾ, ਟਰਾਈਡੈਂਟ ਵਗੈਰਾ, ਆ ਲਓ।
ਜੀ
ਹੁਣ ਤੁਹਾਡੇ ਹਰ ਸ਼ਹਿਰ 'ਚ, ਵੱਡੇ ਸ਼ੋਰੂਮ 'ਚ, ਹਰ ਦੁਕਾਨ ਤੇ ਚਾਦਰ ਪਈ ਹੈ ਟਰਾਈਡੈਂਟ, ਬ੍ਰਾਂਡ ਹੀ ਬਹੁਤ ਹੈ।
ਜੀ।
ਬਾਈ ਸੌ ਨੜਿਨਵੇਂ ਰੁਪਏ ਦੀ,
ਐਮ ਆਰ ਪੀ ਬਾਈ ਸੌ ਨੜਿਨਵੇਂ ਰੁਪਏ ਆ ਆਹ ਚਾਦਰ ਦੀ।
ਬਾਈ ਸੌ ਨੜਿਨਵੇਂ ਦੀਆਂ ਤਿੰਨ, ਇੱਕ ਨਹੀਂ ਤਿੰਨ ਦੇਵਾਂਗੇ ਵੀਰ ਜੀ, ਤਿੰਨ।
ਇੱਕ ਨਹੀਂ ਤਿੰਨ ਦਵਾਂਗੇ, ਉਹ ਵੀ ਤੁਸੀਂ
ਇਹਦੇ ਨਾਲ ਬਾਈ ਸੌ ਨੜਿਨਵੇਂ ਦੇ ਨਾਲ ਦੋ ਪੀਸ ਹੋਰ ਫ੍ਰੀ,
ਦੋ ਪੀਸ ਹੋਰ, ਦੋ ਪੀ ਆ ਇਹਨਾਂ ਦੇ ਨਾਲ ਕੰਪਨੀ
ਫ੍ਰੀ ਟਰਾਈਡੈਂਟ।
ਬਾਈ ਸੌ ਨੜਿਨਵੇਂ ਦੇ ਤਿੰਨ ਦਵਾਂਗੇ, ਇੱਕ ਨਹੀਂ ਸਹੀ ਆ ਤਿੰਨ ਦਵਾਂਗੇ ਤੇ ਨਾਲ ਤੁਹਾਨੂੰ ਆਹ ਦੋ ਜੀ।
ਆ ਲਓ। ਨਹੀਂ, ਇਹ ਭਾਜੀ ਹੋਰ ਕੰਪਨੀ, ਉਹਦੇ ਨਾਲ ਦੀਆਂ ਹੀ ਸੇਮ ਦਵਾਂਗੇ, ਬਾਈ ਸੌ ਨੜਿਨਵੇਂ ਵਾਲੀਆਂ ਹੀ ਦਵਾਂਗੇ ਵੀਰ ਜੀ।
ਅੱਛਾ ਅੱਛਾ, ਉਹਦੇ ਨਾਲ ਦੇ ਸੇਮ ਦਵਾਂਗੇ ਜੀ।
ਇਹ ਹੋਰ ਕੰਪਨੀ ਆ ਗਈ, ਇਹ ਤੁਹਾਨੂੰ ਅਸੀਂ ਪੀਸ ਦੇ ਦਾਂਗੇ ਪੰਦਰਾਂ ਸੌ ਰੁਪਈਆਂ ਦਾ।
ਜੀ ਜੀ।
ਪੰਦਰਾਂ ਸੌ ਦੇ ਨਾਲ ਇੱਕ ਪੀਸ ਫ੍ਰੀ, ਸਾਢੇ ਸੱਤ ਸੌ ਦਾ ਇੱਕ ਹੋ ਗਿਆ ਵੀਰ ਜੀ ਇਹ।
ਮਤਲਬ ਸਾਢੇ ਸੱਤ ਸੌ ਰੁਪਏ ਦਾ, ਇਹ ਵੀ ਕੰਪਨੀ ਦਾ, ਇਹ ਵੀ ਇੱਕ ਨਾਲ ਤੁਸੀਂ ਫ੍ਰੀ ਲੈ ਸਕਦੇ ਆ ਜੀ।
ਹਾਂਜੀ ਹਾਂਜੀ। ਉਸ ਤੋਂ ਬਾਅਦ ਆਹ ਦੇਖੋ, ਜੇ ਕਿਸੇ ਨੇ ਵਿਆਹ ਸ਼ਾਦੀ ਮਿਲਣੀ ਵਾਸਤੇ ਏਸੀ ਬਲੈਂਕਟ ਚਾਹੀਦੀ ਹੈ, ਪਲੱਸ ਇਹਦੇ ਵਿੱਚ ਬੈੱਡ ਸ਼ੀਟ ਹੈ, ਰਜਾਈ ਹੈ, ਪੂਰਾ ਸੈੱਟ ਹੈ।
ਜੀ।
ਇਹ ਅਸੀਂ ਸਿਰਫ ਤੇ ਸਿਰਫ ਤੁਹਾਨੂੰ ਦੇ ਦਾਂਗੇ ਤੇਰਾਂ ਸੌ ਰੁਪਈਆਂ 'ਚ।
ਸਿਰਫ ਤੇ ਸਿਰਫ ਇਹ ਤੇਰਾਂ ਸੌ ਰੁਪਏ ਮਿਲ ਜਾਣ, ਨਾਲ ਆਪਾਂ ਨੂੰ ਬੈੱਡ ਚਾਦਰ ਮਿਲ ਜਾਣੀ ਆ ਨਾਲ
ਚਾਦਰ ਵਿਦ ਪਿੱਲੋ ਕਵਰ ਵੀਰ ਜੀ ਮਿਲ ਜਾਣਾ ਤੇ ਰਜਾਈ ਮਿਲ ਜਾਣੀ ਹੈ, ਤੇਰਾਂ ਸੌ ਮਿਲਣੀ।
ਜੀ, ਰਜਾਈ ਜੀ।
ਉਸ ਤੋਂ ਬਾਅਦ ਕਿਸੇ ਨੇ ਕੰਬਲ ਲੈਣੇ ਹੈ ਮੋਂਟੀ ਕਾਰਲੋ ਕੰਪਨੀ ਦੇ, ਸਾਡੇ ਕੋਲ ਮੋਂਟੀ ਕਾਰਲੋ ਕੰਪਨੀ ਦਾ ਕੰਬਲ ਨੌ ਸੌ ਰੁਪਈਆਂ ਤੋਂ ਸ਼ੁਰੂ ਹੈ, ਡੱਬਾ ਪੈਕਿੰਗ
ਜੀ ਜੀ। ਬਾਈ ਮੁੜ ਕੇ ਮੁੱਕਰ ਨਾ ਜਾਇਓ ਤੁਸੀਂ, ਇੱਥੇ ਗਾਹਕਾਂ ਦੀ ਲੱਗ ਜਾਣੀ ਆ ਲੈਣ ਤੇ ਤੁਸੀਂ ਬਾਅਦ ਚ
ਨੌ ਸੌ ਰੁਪਈਆਂ ਦਾ ਡੱਬਾ ਪੈਕਿੰਗ ਸ਼ੁਰੂ ਹੈ। ਮੈਂ ਕਿਹਾ ਵੀਰ ਜੀ, ਨੌ ਸੌ ਰੁਪਈਆਂ ਦਾ ਡੱਬੇ ਪੈਕਿੰਗ ਸ਼ੁਰੂ ਹੈ।
ਜੀ।
ਉਸ ਤੋਂ ਬਾਅਦ ਜਿੱਦਾਂ ਦੀ ਕੁਆਲਿਟੀ ਲੈਣੀ ਹੈ, ਹੋਰ ਮਹਿੰਗਾ ਲੈਣਾ ਹੈ, ਹੋਰ ਮਹਿੰਗਾ, ਐਮ ਆਰ ਪੀ ਜੋ ਰੇਟ ਹੋਏਗਾ ਉਸ ਹਿਸਾਬ ਨਾਲ ਲੈਸ ਕਰਕੇ ਸ਼ੁਰੂਆਤ ਨੌ ਸੌ ਦੀ ਹੈ।
ਜੀ ਜੀ ਜੀ।
ਉਸ ਤੋਂ ਬਾਅਦ ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ ਤੱਕ ਟੌਪ ਦਾ ਕੰਬਲ ਮਿਲ ਜਾਏਗਾ।
ਮੰਨ ਲਾ ਵੀ ਟੌਪ ਦਾ ਕੰਬਲ ਆ ਜਿਹੜਾ ਤੁਹਾਨੂੰ ਉਹ ਵੀ ਇੱਥੋਂ ਮਿਲ ਜਾਣਾ ਹੈ। ਬਾਈ ਮਿਲਣਾ ਕਿੱਥੋਂ ਦੱਸ ਦੀ ਕਰਾ?
ਜੇ ਇਹ ਟੀਜੀ ਫਰਨੀਚਰ, ਅਨਾਰਦਾਨਾ ਚੌਂਕ, ਪਟਿਆਲਾ।
ਪਟਿਆਲਾ। ਬਾਈ ਦਾ ਨੰਬਰ ਆ ਜਿਹੜਾ ਫੋਨ ਨੰਬਰ ਆ ਉਹ ਵੀਡੀਓ ਦੇ ਉੱਪਰ ਚੱਲ ਰਿਹਾ ਹੈ
ਸਾਡੇ ਕੋਲ ਤੁਹਾਨੂੰ ਟਿਟਲਸ ਕੰਪਨੀ ਦੇ ਕੰਬਲ, ਰਜਾਈਆਂ, ਚਾਦਰਾਂ, ਹਰ ਚੀਜ਼ ਮਿਲੇਗਾ।
ਜੀ। ਜੀ।
ਆਪਣੇ ਸ਼ਹਿਰ ਟਰਾਈ ਕਰ ਲਓ। ਜੇ ਕਿਸੇ ਨੇ ਮਿਲਣੀ ਵਾਸਤੇ ਦੇਣਾ, ਉਹ ਐਦਾਂ ਬੈਗ ਪੈਕਿੰਗ ਦਿੰਦੇ ਹੋ, ਜੱਚਦੇ ਨਹੀਂ, ਐਵੇਂ ਬਾਕਸ ਪੈਕਿੰਗ ਦੋ, ਨੌ ਸੌ ਰੁਪਏ ਦਾ ਕੰਬਲ ਅਸੀਂ ਤੁਹਾਨੂੰ ਟੌਪ ਦਾ ਦੇ ਦਾਂਗੇ ਜੀ।
ਜੀ ਜੀ ਜੀ। ਟੌਪ ਦਾ ਨੌ ਸੌ ਰੁਪਏ ਦਾ ਕੰਬਲ, ਅਗਲਾ ਐ ਹੱਥ ਜੈਂਪਲਾ ਫੜ ਕੇ ਲੈ ਜਾ।
ਬਿਲਕੁਲ ਜੀ, ਟੈਚੀ ਬੈਗ।
ਤੇ।